ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਇਆ, ਮੈਂ ਤੇ ਆਇਆ ਹੋਇਆ ਜੀ ਢੋਲਵਾਹੇ ਲਾਗੇ ਕਟੋੜ ਪਿੰਡ 'ਚ, ਤੇ ਤੁਹਾਨੂੰ ਇੱਥੇ ਦੀਆਂ ਵੀ ਹੁਣ ਉੱਥੇ ਕੋਈ ਵਧੀਆ ਵਧੀਆ ਚੀਜ਼ਾਂ ਐਕਸਪਲੋਰ ਕਰਾਉਂਦੇ ਆ। ਹੁਣ ਆਏ ਤਾਂ ਹੈਗੇ ਆ, ਇੱਧਰ ਹੀ ਬਹੁਤ ਦੇਖਣ ਯੋਗ ਚੀਜ਼ਾਂ ਹੈਗੀਆਂ ਆ। ਚਲੋ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਲੈ ਕੇ ਚੱਲਦੇ ਆ ਜੀ ਅੱਜ ਇੱਥੇ ਦੇ ਬਹੁਤ ਮਸ਼ਹੂਰ ਆ ਪੂਲ ਆਪਣਾ, ਏਂਜਲ ਫਾਰਮ ਨਾਮ ਤੇ ਆ। ਹਰ ਤਰ੍ਹਾਂ ਦੀ ਚੀਜ਼ ਆ ਉੱਥੇ ਬੱਚਿਆਂ ਦੇ ਇੰਜੋਏ ਕਰਨ ਲਈ ਵੀ। ਬਾਕੀ ਤੁਹਾਨੂੰ ਸਾਰਾ ਕੁਝ ਬਲੌਗ 'ਚ ਨਹੀਂ ਦੱਸਣਾ, ਦਿਖਾਵਾਂਗੇ। ਬਹੁਤ ਵਧੀਆ ਵਧੀਆ ਚੀਜ਼ਾਂ ਦੇਖਣ ਵਾਲੀਆਂ ਉੱਥੇ। ਤੇ ਚਲੋ ਜਿੱਦਾਂ ਵੀ ਹੁੰਦੀ ਤੁਹਾਨੂੰ ਦਿਖਾਉਂਦੇ ਆ। ਸਾਰਾ ਕੁਝ ਬੋਲ ਕੇ ਦੱਸਤਾ, ਫਿਰ ਦੇਖਣ ਦਾ ਮਜ਼ਾ ਜਿਹਾ ਨਹੀਂ ਆਉਣਾ, ਹਨਾ। ਚਲੋ ਉੱਥੇ ਲੈ ਕੇ ਚੱਲਦੇ ਤੁਹਾਨੂੰ ਅੱਜ। ਤੇ ਆਪਣੇ ਨਾਲ ਜਾ ਰਹੇ ਆ ਲੋ ਉਹੀ ਵਾਲੀ ਪਾਰਟੀ, ਪਹਿਲੇ ਵਾਲੀ, ਪਹਿਲੇ ਬਲੌਗ ਵਾਲੀ ਪਾਰਟੀ ਆ। ਲੈ ਕੇ ਚੱਲਦੇ ਤੁਹਾਨੂੰ ਫਿਰ ਲੋਕੇਸ਼ਨ ਤੇ। ਮੈਂ ਕਿਹਾ ਐਡੀ ਦੂਰ ਆਏ ਆ ਤਾਂ ਚਲੋ ਲੈ ਕੇ ਚੱਲਦੇ ਆ, ਦੇਖਣ ਯੋਗ ਚੀਜ਼ਾਂ ਜੋ ਉੱਥੇ ਦੀ ਉਹ ਵੀ ਦਿਖਾਉਂਦੇ ਆ। ਤੇ ਦੋਸਤੋ, ਉਹ ਫਾਰਮ ਇੰਨਾ ਮਸ਼ਹੂਰ ਆ ਨਾ, ਸਾਡਾ ਹੁਸ਼ਿਆਰਪੁਰ ਇੱਥੋਂ ਪੈਂਦਾ ਆ ਤੀਹ ਤੋਂ ਪੈਂਤੀ ਕਿਲੋਮੀਟਰ। ਮਤਲਬ ਇੰਨੀ ਦੂਰੋਂ ਵੀ ਲੋਕੀ ਇੱਥੇ ਆਉਂਦੇ ਆ, ਆਪਣਾ ਜੋ ਵੀ ਇੰਜੋਏ ਕਰਦੇ ਆ। ਪੂਲ ਵੀ ਬਣਿਆ ਹੋਇਆ ਹੈ ਨਾ, ਤੇ ਮਤਲਬ ਬੱਚਿਆਂ ਲਈ ਉੱਥੇ ਇੰਨੀਆਂ ਚੀਜ਼ਾਂ ਖੇਡਣ ਯੋਗ ਹੈਗੀਆਂ ਆ, ਮਤਲਬ ਲੋਕੀ ਉੱਥੇ ਆਉਂਦੇ ਆ ਗਰਮੀਆਂ ਨੂੰ ਖਾਸ ਕਰ, ਇੰਨੀ ਜਾਣੀ ਕਿ ਉੱਥੇ ਭੀੜ ਹੁੰਦੀ ਨਾ। ਚਲੋ ਤੁਹਾਨੂੰ ਉੱਥੇ ਜਾ ਕੇ ਮਜ਼ਾ ਦਿਖਾਉਂਦੇ, ਪੂਰਾ ਮਜ਼ਾ ਦਵਾਉਂਦੇ ਆ।
ਕਿੰਨਾ ਕੁ
ਬਸ ਬਸ, ਬਣ ਗਿਆ ਤੇਰਾ ਬਲੌਗ। ਉਹ ਬਣਾ ਲਿਆ ਭਰਾ, ਬਸ ਕਰ, ਬਸ ਕਰ, ਬਣਾ ਲਿਆ, ਬਣਾ ਲਿਆ।
ਉਹਨੇ ਉਹਨੇ ਸੰਗਲੀ ਛਡਾ ਲਈ।
ਉਹ ਤੇਰਾ ਵੀ ਬਣਾ ਲਿਆ ਬਲੌਗ, ਬਸ ਕਰ ਯਾਰ। ਭੌਂਕ ਕੇ ਦੱਸਦਾ ਸੀ ਉਹ, ਕਹਿੰਦਾ ਮੈਂ ਵੀ ਹੈਗਾ।
ਦਾਦਾ ਏ ਇਹਦਾ ਭਰਾ ਦੇ।
ਲੋ ਵੀ ਦੋਸਤੋ, ਨਿਕਲ ਚੁੱਕੇ ਆਪਾਂ। ਇੱਥੇ ਲੋਕਲ ਹੀ ਹੈਗਾ, ਹੈਲਮੇਟ ਤਾਂ ਨਹੀਂ ਲਗਾਇਆ ਤੇ ਦੋ ਚਾਰ ਕਿਲੋਮੀਟਰ ਦੂਰ ਹੀ ਆ, ਲੋਕਲ ਹੀ ਪੈਂਦਾ ਪਿਆ। ਬਾਕੀ ਉਹ ਪਿੱਛੇ ਆ ਰਹੀ ਸਕੂਟਰੀ ਇੱਕ ਆਪਣੀ।
ਐਕਟਿਵਾ ਅੱਗੇ ਦੇਖ।
ਲੋ ਜੀ, ਆ ਚੁੱਕੇ ਆਪਾਂ। ਆ ਦੋਸਤੋ ਮੇਨ ਰੋਡ ਆ, ਇੱਥੋਂ ਆਪਾਂ ਜਾਣਾ ਆ ਢੋਲਵਾ। ਢੋਲਵਾ ਦੇ ਨਾਲ ਹੀ ਆ ਡੇਢ ਦੋ ਕਿਲੋਮੀਟਰ ਵਿੱਚ ਨੂੰ। ਬਹੁਤ ਸੋਹਣਾ ਸੋਹਣੀ ਜਗ੍ਹਾ ਹੈਗੀ ਆ ਜਿੱਥੇ ਲੈ ਕੇ ਜਾ ਰਹੇ ਤੁਹਾਨੂੰ। ਆਹ ਲੋ ਜੀ, ਆ ਗਿਆ ਮੇਨ ਰੋਡ।
ਜੀ। ਮੈਂ ਯਾਰ ਤੈਨੂੰ ਦੱਸਾਂ, ਮੁੰਡੇ ਦਵਾਈ ਲੈਣ ਆ ਗਿਆ। ਠੀਕ ਹੈ ਯਾਰ, ਮੈਂ ਤੇ
ਦੋਸਤੋ, ਆਹ ਰਸਤਾ ਚੱਲ ਜਾਂਦਾ ਜਨੋੜੀ ਨੂੰ ਤੇ ਇੱਧਰਲਾ ਚੱਲ ਜਾਂਦਾ ਜੀ ਕਮਾਈ ਦੇਵੇ ਵੱਲ ਨੂੰ। ਇੱਥੋਂ ਢੋਲਵਾ ਤੋਂ ਰਸਤਾ ਮੁੜਦਾ ਆ ਏਂਜਲ ਫਾਰਮ ਵਾਲੀ ਸਾਈਡ, ਦੇਖ ਸਕਦੇ। ਚਲੋ ਆ ਜੀ ਏਂਜਲ ਫਾਰਮ। ਚਲੋ ਦੋਸਤੋ, ਇਹ ਢੋਲਵਾਏ ਤੋਂ ਸਾਨੂੰ ਪੈ ਜਾਂਦਾ ਦੋ ਤੋਂ ਢਾਈ ਕਿਲੋਮੀਟਰ ਇੱਧਰ ਨੂੰ ਪੈ ਜਾਂਦਾ ਆ, ਰਾਈਟ ਸਾਈਡ ਨੂੰ। ਲੋ ਜੀ, ਆਪਣੀ ਐਂਟਰੀ ਹੋ ਚੁੱਕੀ ਆ ਏਂਜਲ ਫਾਰਮ ਤੇ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ। ਇੱਧਰ ਪਾਰਕਿੰਗ ਆ ਜੀ। ਦੋਸਤੋ, ਗਰਮੀਆਂ ਨੂੰ ਆ ਚੀਜ਼ ਸਾਰੀ ਭਰੀ ਹੁੰਦੀ, ਉਹ ਤੱਕ ਜਿੱਥੇ ਤੱਕ ਦੇਖਦਾ ਪਿਆ ਨਾ ਤੁਹਾਨੂੰ, ਇਹ ਮਤਲਬ ਗੱਡੀਆਂ, ਬਾਈਕਾਂ, ਇੰਨਾ ਰਸ਼ ਹੁੰਦਾ। ਫਿਲਹਾਲ ਅੱਜ ਤਾਂ ਹੈ ਨਹੀਂ। ਚਲੋ ਇਹ ਹਜੇ ਉੱਦਾਂ ਵੀ ਗਰਮੀਆਂ ਆਈਆਂ ਨਹੀਂ ਹੈਗੀਆਂ ਪ੍ਰੋਪਰ।
ਹਾਂਜੀ, ਕਿੱਦਾਂ?
ਚਲੋ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ।
ਮੈਂ ਇੱਧਰ ਆਇਆ ਸੀ ਏਂਜਲ ਫਾਰਮ, ਕੰਮ ਸੀ ਉੱਥੇ, ਫੇਰ ਇੱਧਰ ਵੀ ਆ ਗਏ ਘੁੰਮਣ।
ਚੈੱਕ ਕਰੋ ਦੋਸਤੋ, ਕਿੰਨਾ ਵਧੀਆ ਵਿਊ ਲੱਗ ਰਿਹਾ।
ਕੀ ਹੋਇਆ? ਕਿੱਥੇ ਦੀ ਲੱਗੀ ਪਈ ਲੱਗੀ?
ਆਣਾ ਦੇ ਤਾਂ ਇੰਨੀ।
ਉਹ ਸਾਹਮਣੇ ਵੀ ਤੁਹਾਨੂੰ ਦਿਖਾਉਂਦੇ, ਉਹ ਬੱਚਿਆਂ ਦੇ ਖੇਡਣ ਵਾਲੀਆਂ ਚੀਜ਼ਾਂ ਐ ਇਦਾਂ ਨਾ। ਚਲੋ ਦੋਸਤੋ, ਆਹ ਚੈੱਕ ਕਰੋ ਜੀ, ਕਿੰਨਾ ਮਤਲਬ ਅਪਡੇਟ ਕਰ ਦਿੱਤਾ। ਉਹ ਸ਼ਾਇਦ Pre-Wedding ਵਾਸਤੇ ਆ ਜਾਂ ਫਿਰ ਖਾਣ ਪੀਣ ਵਾਸਤੇ ਰੈਸਟੋਰੈਂਟ ਆ।
Pre-Wedding ਆ।
ਚਲੋ ਤੁਹਾਨੂੰ ਉਹ ਵੀ ਦਿਖਾਉਂਦੇ ਆ ਅੰਦਰ ਜਾ ਕੇ। ਬਾਹਰੋਂ ਇੰਨਾ ਨਜ਼ਾਰਾ ਮਤਲਬ ਵਧੀਆ ਲੱਗ ਰਿਹਾ ਦੇਖਣ ਨੂੰ, ਅੰਦਰ ਜਾ ਕੇ ਤਾਂ ਚਲੋ ਹੋਰ ਬਹੁਤ ਘੈਂਟ ਬਣਨਾ ਜੀ। ਚਲੋ ਹੁਣ ਇੱਧਰਲੀ ਸਾਈਡ ਨੂੰ ਚੱਲਦੇ ਆ। ਇੱਧਰ ਬੱਚਿਆਂ ਵਾਸਤੇ ਖੇਡਣ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਆ, ਹਰ ਤਰ੍ਹਾਂ ਦੀ ਖੇਡ ਆ, ਨੱਚਣ ਟੱਪਣ ਨੂੰ ਇਦਾਂ ਹੁੰਦਾ ਨਾ। ਸਵਾਗਤ ਕਰਨ ਲਈ ਆਪਣੇ ਖੜੇ ਆ ਜੀ। ਉਹ ਪਰੀ ਵੀ ਖੜੀ ਆ। ਇੱਧਰ ਪਰਚੀ ਕੱਟ ਹੁੰਦੀ ਆ ਅੰਦਰ ਜਾਣ ਲਈ।
ਬੁੱਗਾ ਵੀ ਖੜਾ ਆ।
ਉਨਾਹਠ ਗਿਆਰਾਂ। ਦੋਸਤੋ, ਬਾਹਰਲਾ ਏਰੀਆ ਤੁਹਾਨੂੰ ਬਾਅਦ ਚ ਵਿਜ਼ਿਟ ਕਰਾਉਂਦੇ ਆ, ਪਹਿਲਾਂ ਅੰਦਰਲਾ ਏਰੀਆ ਦਿਖਾਉਂਦੇ ਤੁਹਾਨੂੰ। ਅੰਦਰ ਹੁਣ ਆਈ ਚੁੱਕੇ ਆ। ਚਲੋ, ਆਹ ਨਿਆਣਿਆਂ ਵਾਸਤੇ ਟੱਪਣ ਵਾਸਤੇ ਜਿਹੜੀ ਹੁੰਦਾ ਨਾ ਪੰਘੂੜਾ ਟਾਈਪ ਜੋ ਵੀ ਹੁੰਦਾ ਝੂਲਾ, ਉਹ ਜਿਹੜਾ ਮੇਲਿਆਂ 'ਚ ਮਿਲਦਾ ਹੀ ਆ। ਦੇਖੋ ਗਰੀਨਰੀ ਗਰੀਨਰੀ, ਕਿੰਨਾ ਸੋਹਣਾ ਨੇਚਰ ਹੈਗਾ ਇੱਥੇ, ਚੈੱਕ ਕਰੋ। ਪਾਰਕ ਬਣੀ ਹੋਈ ਬੈਠਣ ਵਾਸਤੇ, ਤੁਹਾਨੂੰ ਦਿਖਾਉਂਦਾ ਬੈਕ ਕੈਮਰਾ ਕਰਕੇ। ਬਹੁਤ ਵਧੀਆ, ਯਾਨੀ ਕਿ ਨੈਚੁਰਲ ਚੀਜ਼ ਬਣਾਈ ਹੋਈ ਆ, ਜਿਹੜੀ ਮਤਲਬ ਐਨ ਨੇਚਰ ਦਿਖਾਉਂਦੀ ਹੈ ਨਾ, ਉਹ ਚੀਜ਼ ਬਣਾਈ ਹੋਈ ਆ। ਦੇਖੋ ਇੱਥੇ ਆ ਫੋਟੋ ਸ਼ੂਟ ਵਾਸਤੇ ਆ। ਲਓ ਜੀ, ਫੁੱਲ ਦੇਖੋ ਕਿੰਨੇ ਸੋਹਣੇ ਆ। ਉੱਪਰ ਲਿਖਿਆ ਹੋਇਆ ਫੁੱਲ ਤੋੜਨਾ ਸਪੈਸ਼ਲ ਮਨਾ ਹੈਗਾ ਇੱਥੇ।
ਫੂਲ ਹੈ ਇਹ।
ਇੱਧਰ ਵੀ ਲੱਗੇ ਹੋਏ ਆ ਦੇਖੋ ਝੂਲੇ। ਦੇਖੋ ਏਂਜਲ ਫਾਰਮ ਕਿੰਨਾ ਸੋਹਣਾ ਬਣਾਇਆ ਹੋਇਆ। ਪਹਿਲਾਂ ਤਾਂ ਨਹੀਂ ਸੀ ਇੰਨਾ ਅਪਡੇਟ, ਹੁਣ ਕੀਤਾ ਹੋਇਆ। ਦੋ ਸਾਲ ਪਹਿਲਾਂ ਪਾਏ ਸੀਗੇ, ਇੰਨਾ ਨਹੀਂ ਸੀਗਾ। ਜੀ ਆਪਣੇ ਨਾਲ ਦੇ ਕਰਨ ਲੱਗਿਆ ਜੀ ਮੌਜ ਮਸਤੀ ਹੁਣ। ਜੱਸੀ, ਤੂੰ ਵੀ ਚੱਲ, ਤੇਰੇ ਲੈਵਲ ਦੇ ਇੰਨੇ ਵਿੱਚ ਝੂਲੇ ਆ। ਉਹ ਦੇਖੋ, ਉੱਥੇ ਵੀ ਹੈਗਾ ਇੱਕ- ਉਹ ਉੱਥੇ ਬੈਠ ਤੇ ਚਿੜੀ ਉੱਪਰ। ਚਲੋ ਚਿੜੀ ਉੱਪਰ ਬਹਿ ਕੇ ਦੱਸ, ਸਪਰਿੰਗ ਲੱਗੇ ਹੋਏ ਆ।
ਆ ਤਾਂ ਲਿਆ ਆਉਂਦਾ।
ਉਹ ਲੋ ਜੀ, ਉਹ ਦੇਖੋ, ਬਹੁਤ ਸੋਹਣਾ। ਧਿਆਨ ਨਾਲ। ਚਲੋ ਜੀ, ਅੱਗੇ ਚੱਲਦੇ ਹੁਣ। ਉਹ ਚੰਡੋਲ ਟਾਈਪ ਆ।
ਅੱਜ ਨੋ ਝੂਟਦੇ ਆ, ਚੱਲ ਆਇਆ।
ਆਹ ਲਓ ਜੀ, ਨਿਆਣਿਆਂ ਦੀ ਮਸਤੀ ਚੱਲਦੀ ਪਈ ਆ।
ਓਏ ਮੈਂ ਯਾਰ ਰੁਕ ਲੈ ਭਰਾ ਲੱਗੇ ਸੀ ਮੈਂ ਮੰਮੀ ਬੈਠ ਆ ਬੰਦੇ ਛੱਡ ਦੇ।
ਲੋ ਵੀ ਬੱਚਿਆਂ ਦੀ ਐਂਟਰਟੇਨਮੈਂਟ ਸ਼ੁਰੂ ਹੋ ਚੁੱਕੀ ਆ।
ਆ ਭਾਈ ਬਣਾਇਆ।
ਯਾ ਹੋ ਠੀਕ ਉਹ ਰੁਕ ਗਈ ਯਾ ਪੰਜ
ਚਲੋ ਦੋਸਤੋ, ਤੁਹਾਨੂੰ ਦੱਸ ਦਈਏ ਇੱਥੇ ਨਾ ਰੈਸਟੋਰੈਂਟ ਵੀ ਹੈਗੇ ਅੰਦਰ, ਫੈਮਿਲੀ ਯਾਨੀ ਕਿ ਫੈਮਿਲੀ ਪੂਲ ਵੀ ਹੈਗੇ ਆ, ਜਿੱਦਾਂ ਫੈਮਿਲੀ ਵੀ ਨਹਾ ਸਕਦੀ ਪ੍ਰੋਪਰ, ਜਿੱਦਾਂ ਬੱਚੇ ਹੁੰਦੇ ਨਾ ਨਾਲ, ਛੋਟੇ ਵੱਡਿਆਂ ਵਾਸਤੇ ਪੂਲ ਹੈਗੇ ਆ।
ਯਾਰ
ਆਹ ਸ਼ਾਇਦ ਤੇ ਰੈਸਟੋਰੈਂਟ ਆ ਛੋਟਾ ਜਿਹਾ ਅੰਦਰ।
ਲਾ ਲਾ ਲਾ।
ਉਹ ਉਧਰ ਮਸਤੀ ਕਰਦੇ ਪਏ ਆਪਣੇ, ਚੀਕਾਂ ਮਾਰਨ ਲੱਗੇ, ਰੋਂਦੇ ਪਏ ਸ਼ਾਇਦ। ਬਹੁਤ ਵਧੀਆ ਘੁੰਮਣ ਨੂੰ ਦੋਸਤੋ, ਫੈਮਿਲੀ ਵਾਸਤੇ ਤਾਂ ਬਹੁਤ ਵਧੀਆ ਆ। ਜਿੱਦਾਂ ਛੋਟੇ ਕਿਸੇ ਦੇ ਬੱਚੇ ਹੈਗੇ ਆ, ਉਹਨਾਂ ਵਾਸਤੇ ਵੀ ਅਲੱਗ ਤੋਂ ਇੱਥੇ ਬਣਾਇਆ ਹੋਇਆ, ਨਹਾਉਣ ਵਾਸਤੇ ਵੀ, ਖਾਣ ਪੀਣ ਵਾਸਤੇ ਵੀ ਆ, ਹਰ ਤਰ੍ਹਾਂ ਦੀ ਸੁਵਿਧਾ ਹੈਗੀ ਇੱਥੇ। ਨੇਚਰ ਚੈੱਕ ਕਰੋ ਤੁਸੀਂ, ਕਿੰਨਾ ਘੈਂਟ ਲੱਗਦਾ ਹਰਾ ਹਰਾ ਨਾ। ਉਹ ਸਾਹਮਣੇ ਪੂਲ ਹੈਗਾ ਆ, ਉਹ ਵੀ ਤੁਹਾਨੂੰ ਦਿਖਾਉਂਦੇ ਉੱਥੇ ਕੋਲ ਜਾ ਕੇ। ਯਾਨੀ ਕਿ ਇੱਥੇ ਇਸ ਟਾਈਮ ਤੁਹਾਨੂੰ ਕੁਛ ਨਹੀਂ ਦਿਖ ਰਿਹਾ, ਕੋਈ ਲੋਕ ਨਹੀਂ ਹੈਗੇ, ਪਰ ਜਦੋਂ ਗਰਮੀਆਂ ਆਉਣੀਆਂ ਉਦੋਂ ਤੁਸੀਂ ਸਮਝ ਲਓ ਕਿ ਇਹ ਪੂਰਾ ਭਰਿਆ ਹੀ ਹੋਣਾ ਆ ਤੇ ਲੋਕ ਘੁੰਮਦੇ ਦਿਸਣੇ ਆ। ਪੂਲ ਵੀ ਪੂਰਾ ਭਰਿਆ ਹੁੰਦਾ, ਵਾਰੋ ਵਾਰੀ ਕਈ ਵਾਰ ਵੇਟ ਕਰਨੀ ਪੈਂਦੀ ਆ ਅੰਦਰ ਜਾਣ ਵਾਸਤੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਉਹ ਉਧਰ ਉੱਪਰ ਸ਼ਾਇਦ ਇਹਨਾਂ ਦੀ ਕੋਠੀ ਆ ਜਾਂ ਰੈਸਟੋਰੈਂਟ, ਪਤਾ ਨਹੀਂ। ਚਲੋ ਦੋਸਤੋ, ਆਹ ਪੂਲ ਹੈਗਾ, ਠੀਕ ਹੈ ਜੀ। ਇਸ ਟਾਈਮ ਪਿਆ ਤੁਹਾਨੂੰ ਸੁੱਕਾ ਦਿਖਦਾ ਪਿਆ ਇਹ, ਕੁਛ ਖਾਸ ਮਤਲਬ ਪਾਣੀ ਹੈ ਨਹੀਂ, ਪਰ ਹੁਣ ਥੋੜ੍ਹੇ ਦਿਨਾਂ ਤੱਕ ਇਹ ਚਾਲੂ ਹੋ ਜਾਣਾ ਆ। ਯਾਨੀ ਕਿ ਇੰਨਾ ਪਾਣੀ ਹੁੰਦਾ, ਇੰਨੀ ਭੀੜ ਹੁੰਦੀ, ਲੋਕ ਬਾਹਰ ਖੜ੍ਹੇ ਹੋ ਕੇ ਨਾ ਵੇਟ ਕਰਦੇ ਹੁੰਦੇ ਆਪਣੀ ਵਾਰੀ ਦੀ ਕਿ ਕਦੋਂ ਖਾਲੀ ਹੋਊਗਾ, ਆਪਾਂ ਜਾਣਾ ਆ। ਠੀਕ ਹੈ ਜੀ। ਆਹ ਏਰੀਆ ਹੈਗਾ ਸਾਰਾ, ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਇੱਥੋਂ। ਆਹ ਪੁਲ ਬਣਾਇਆ ਹੋਇਆ ਹੈ ਇੱਥੋਂ ਪਾਰਲੀ ਸਾਈਡ। ਹਾਂਜੀ ਦੋਸਤੋ, ਬਾਕੀ ਯਾਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਆਪਣੇ ਲੋਕਲ ਹੁਸ਼ਿਆਰਪੁਰ ਜਾਂ ਆ ਇਸ ਸਾਈਡ ਆ ਦੋਸਤੋ ਫੈਮਿਲੀ ਪੂਲ ਹੈਗਾ, ਤੁਹਾਨੂੰ ਦਿਖਾਉਂਦੀ ਹੈ,
ਨਾਈਏ
ਯਾਨੀ ਕਿ ਵਧੀਆ। ਦੇਖੋ ਦੋਸਤੋ, Pre-Wedding ਕਰਾਉਣ ਵਾਸਤੇ ਕਿੰਨਾ ਵਧੀਆ ਤੇ ਹੈਗਾ ਅਰੇਂਜਮੈਂਟ। ਆ ਦੇਖੋ ਇੱਧਰ ਵੀ ਬਣਿਆ ਹੋਇਆ।
ਵਾਓ।
ਇੱਕ ਮੂਲ ਆ
ਇਹ ਥੱਲੇ ਚੱਲ।
ਭਾਈ ਖੜੋ।
ਉਹ ਝਾਤੀ। ਲੋ ਜੀ, ਆ ਚੁੱਕੇ ਆਪਾਂ ਗਲੈਕਸੀ ਰੈਸਟੋਰੈਂਟ ਵਿੱਚ। ਇੱਧਰ ਪ੍ਰੀ Pre-Wedding ਵਾਸਤੇ ਵੀ ਬਹੁਤ ਵਧੀਆ ਬਣਿਆ ਹੋਇਆ। ਇੱਧਰ ਰੈਸਟੋਰੈਂਟ ਵੀ ਆ, ਸ਼ਾਇਦ ਇੱਧਰ Pre-Wedding ਵੀ ਚੱਲਦੀ ਆ, ਕਰਵਾ ਸਕਦੇ ਇੱਥੇ। ਬੜੀ ਵਧੀਆ ਰੈਸਟੋਰੈਂਟ ਸਿਸਟਮ ਦੇਖੋ, ਸਪੀਕਰ ਲੱਗੇ ਹੋਏ ਆ। ਹੂੰ ਇੱਧਰ ਫੋਟੋ ਸ਼ੂਟ ਚੱਲ ਰਿਹਾ ਆਪਣਾ।
ਆਈਫੋਨ ਲਿਆਂਦਾ।
ਨਾ ਵਾਈ ਫੋਨ ਹੀ ਲੈ ਕੇ ਆਏ।
ਬਾਥਰੂਮ ਚੈੱਕ ਕਰ।
ਹਾਂ, ਇੱਧਰ ਵੀ ਖਾਣ ਪੀਣ ਨੂੰ ਹੈਗਾ ਜੀ ਬਹੁਤ ਵਧੀਆ। ਇੱਧਰ ਕੁਝ ਬਣਦਾ ਪਿਆ ਹੈ ਨਵਾਂ, ਇਹ ਵੀ ਆਉਣ ਵਾਲੇ ਟਾਈਮ 'ਤੇ ਦੇਖਣ ਨੂੰ ਮਿਲਣਾ ਕੀ ਹੈਗਾ ਆ।
ਇਧਰੋਂ
ਇੱਧਰ ਵੀ ਖਾਣ ਪੀਣ ਨੂੰ ਹੈਗਾ, ਬੈਠਣ ਨੂੰ ਸਿਸਟਮ ਬਹੁਤ ਵਧੀਆ ਆ। ਇੱਧਰ ਅੰਦਰ ਨੂੰ ਬੈਠਣ ਨੂੰ ਬਹੁਤ ਵਧੀਆ ਜੀ, ਤਾਂ ਫੈਮਿਲੀ ਵਗੈਰਾ ਬੈਠ ਸਕਦੀਆਂ ਨੂੰ, ਟੇਬਲ ਲੱਗੇ ਹੋਏ ਆ। ਲੋ ਜੀ, ਪਾਰਟੀ ਹੋ ਗਈ ਆਪਣੀ ਇੱਥੇ ਆ ਕੇ। ਲਓ ਜੀ, ਚਲੋ ਆਓ ਤੁਸੀਂ ਵੀ ਖਾਓ ਇੱਥੇ ਆ ਕੇ।
ਉਹ ਦੇਖੋ ਕਿੰਨਾ ਖਰਾ ਮੈਂ ਉੱਥੇ ਫੋਟੋ ਖਿਚਾ ਸਕਦਾ ਬੰਦਾ।
ਲੋ ਵੀ ਇੱਧਰ ਕੁਝ ਬਣ ਰਿਹਾ ਅੱਗੇ।
ਡੁੱਬ ਸਕਦਾ ਮੈਂ ਇੱਥੇ ਆਰਾਮ ਨਾਲ।
ਬਾਕੀ ਆ ਦੇਖੋ, ਉਹ ਬੱਲੇ ਬੱਲੇ ਬੱਲੇ, ਖੂਹ ਦੇਖੋ ਕਿੱਡਾ ਵੱਡਾ ਜੀ, ਇੰਨਾ ਡੂੰਘਾ ਖੂਹ, ਆ ਬੰਦੇ ਨੇ ਆਰਾਮ ਨਾਲ ਡੁੱਬ ਜਾਣਾ ਹੈਗਾ।
ਬੜਾ ਘੈਂਟ ਆ। ਬਹੁਤ ਦਾ
ਦੇਖੋ ਕਿੱਡਾ ਬੰਦਾ ਛੋਟਾ ਹੈਗਾ ਇਹ।
ਇੰਦਾ ਕੋਲ ਡੁੱਬ ਜਾਣਾ।
ਬਹੁਤ ਵਧੀਆ ਮਸਤੀ ਕੀਤੀ ਦੋਸਤੋ ਉੱਥੇ ਆਪਾਂ। ਤੇ ਹੁਣ ਜਾ ਰਹੇ ਆ, ਤੁਹਾਨੂੰ ਬੱਚਿਆਂ ਵਾਲਾ ਪਾਰਟ ਵੀ ਦਿਖਾਉਣਾ ਛੋਟਾ ਜਿਹਾ, ਜਿੱਥੇ ਬੱਚੇ ਆ ਆਪਣਾ ਮਨੋਰੰਜਨ ਕਰ ਸਕਦੇ ਆ, ਐਂਟਰਟੇਨਮੈਂਟ ਲਈ ਬਹੁਤ ਵਧੀਆ ਚੀਜ਼ ਆ। ਚਲੋ ਬਾਹਰ ਜਾ ਕੇ ਵੀ ਦਿਖਾਉਂਦੇ ਆ, ਫਿਰ ਆਪਾਂ vlog the and ਕਰਨਾ ਆ। ਬਾਕੀ ਪਲੀਜ਼ ਦੱਸੋ ਯਾਰ vlog ਕਿੱਦਾਂ ਲੱਗੇ ਤੁਹਾਨੂੰ।
Second, take care, bye bye, take care.
ਔਰ ਤੂੰ ਕੁਛ ਕਹਿਣਾ ਚਾਹੁੰਦਾ ਬਾਈ?
ਜੀ ਬਸ।
ਬਸ ਯਾਰ ਸਬਸਕ੍ਰਾਈਬ ਤਾਂ ਕਹਿ ਦੇ, ਸਬਸਕ੍ਰਾਈਬ ਕਰ ਦੋ,
Pools ਭਾਈ ਸਾਹਿਬ।
ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇੱਕ ਲੱਖ।
ਇੱਕ ਲੱਖ ਸਬਸਕ੍ਰਾਈਬ ਕਰੋ। ਚਲੋ ਫਿਲਹਾਲ ਇੱਕ ਹਜ਼ਾਰ ਕਰ ਦੋ, ਇੱਕ ਹਜ਼ਾਰ ਤੋਂ ਬਾਅਦ ਸੋਚਾਂਗੇ ਇੱਕ ਲੱਖ ਇੱਕ ਲੱਖ ਕਦੋਂ ਹੋਣਾ ਆ।
ਫਿਰ ਅਗਲੀ ਵੀਡੀਓ।
ਤਾਂ ਮੈਂ ਤੁਹਾਨੂੰ ਲਈ ਆ ਜੀ।
ਲੋ ਵੀ ਹੁਣ ਆਪਾਂ ਚੱਲਦੇ ਆ ਆਹ ਹਵੇਲੀ ਦੇ ਅੰਦਰ। ਦੇਖੋ ਅੰਦਰ ਜਾ ਹੁੰਦਾ ਕਿ ਨਹੀਂ ਹੁੰਦਾ, ਪਹਿਲੀ ਵਾਰ ਆਏ ਆਪਾਂ ਇਹ ਬਣਨ ਤੋਂ ਬਾਅਦ। ਜਾ ਕੇ ਦੇਖਦੇ ਅੰਦਰ ਕੀ ਹੈਗਾ ਆ। ਰਸਤਾ ਵੀ ਹੈਗਾ ਇੱਥੇ। ਚਲੋ ਪਤਾ ਨਹੀਂ ਕੀ ਚੀਜ਼ ਆ, ਬਾਅਦ ਚ ਪਤਾ ਲੱਗਣੀ। ਹਲੇ ਕੋਈ ਬੋਰਡ ਵੀ ਨਹੀਂ ਲਾਇਆ ਕਿ Pre-Wedding ਵਾਸਤੇ ਆ ਜਾਂ ਖਾਣ ਪੀਣ ਵਾਸਤੇ ਆ, ਕੀ ਹੈਗਾ ਕੁਝ ਨਹੀਂ ਪਤਾ ਹਲੇ। ਦਰਵਾਜ਼ੇ ਲੋਕ ਕੀਤੇ, ਲੋਕ ਲੱਗੇ ਹੋਏ ਆ।
ਭਰਾਵਾ ਟੁੱਟ ਨਾ ਜਾਵੇ। ਉਧਰ ਪਿੱਛੇ ਨਰਸਰੀ ਆ, ਜਿੱਦਾਂ ਬੂਟੇ ਲੱਗੇ ਹੋਏ ਆ ਹਰ ਤਰ੍ਹਾਂ ਦੇ, ਫੁੱਲ ਵਗੈਰਾ ਲੱਗੇ ਹੋਏ ਆ, ਬਹੁਤ ਘੈਂਟ ਚੀਜ਼ ਆ। ਉਹ ਦੇਖੋ ਜੀ, ਉਹ ਪਰੀ ਨਾਲ ਚੁੰਬੜਿਆ, ਦੇਖੋ ਦੇਖੋ ਪਰੀ ਨੂੰ ਸਤਿ ਸ਼੍ਰੀ ਅਕਾਲ ਕਰਦਾ, ਦੇਖੋ ਉਹ ਪਰੀ ਨਾਲ। ਲੋ ਫਿਰ ਦੋਸਤੋ ਜਿਰਾਫ, ਉਹ ਉਧਰ ਮਿੱਕੀ ਮਾਊਸ ਆ, ਪਤਾ ਨਹੀਂ ਕਿਆ। ਇੱਧਰ ਵੀ ਕੁਝ ਬਣੂਗਾ, ਹੱਲੇ ਬਣ ਰਿਹਾ, ਦੇਖੋ ਹਲੇ ਚੱਲ ਰਿਹਾ ਕੰਮ ਇੱਧਰ ਵੀ। ਤੇ ਬਾਕੀ ਆ ਜਾਓ ਇਸ ਸਾਈਡ ਨੂੰ ਚਲੀਏ। ਆ ਜੀ ਪਿਓਰ ਪੇਂਡੂ, ਦੇਸੀ ਪੇਂਡੂ ਬੰਦੇ। ਆ ਜੀ ਬੱਚਿਆਂ ਦੀ ਜਿਹੜੀ ਚੀਜ਼ ਆ ਨਾ, ਸਭ ਤੋਂ ਬੈਸਟ ਪਾਰਟ ਆ ਬੱਚਿਆਂ ਲਈ। ਉਹ ਹੱਥ ਬਣਿਆ ਉੱਥੇ, ਪਤਾ ਨਹੀਂ ਉੱਪਰ ਚੜ੍ਹ ਕੇ ਕਿਆ ਕਰਦੇ, ਦੇਖ ਹਾਲੇ ਕੁਝ ਨਹੀਂ ਬਣਿਆ, ਬਣਦਾ ਪਿਆ ਆ। ਆ ਹੈਗੇ ਪੀਂਗ ਪੰਘੂੜੇ, ਮਤਲਬ ਪੀਂਘ ਟਾਈਪ ਆ। ਆਹ ਇੱਥੇ ਪੈਰ ਰੱਖ ਕੇ ਵਾਰ ਵਾਰੀ ਉਹ ਐਂਡ ਤੱਕ ਜਾਣਾ ਆ, ਜਿੱਦਾਂ ਨਾ ਫੌਜੀਆਂ ਦੀ ਟ੍ਰੇਨਿੰਗ ਨਹੀਂ ਚੱਲਦੀ ਹੁੰਦੀ ਉਵੇਂ ਦੀ ਆ। ਉਹ ਅੱਗੇ ਅਲੱਗ-ਅਲੱਗ ਟਾਇਰ ਵਗੈਰਾ ਸਿਸਟਮ ਵੀ ਹੈਗਾ। ਦੇਖੋ ਇੱਦਾਂ ਹੀ ਪਰੇ ਹੈਗਾ, ਉੱਥੋਂ ਰੱਸਿਆਂ ਤੇ ਲਮਕ ਕੇ ਜਾਣਾ, ਤੁਸੀਂ ਦੇਖ ਸਕਦੇ ਆ। ਇੱਥੋਂ ਲਮਕ ਕੇ ਜਾਣਾ, ਫਿਰ ਉਹ ਟਾਇਰਾਂ ਦੇ ਸਹਾਰੇ ਉਹ ਪਰੇ ਤੱਕ ਪਹੁੰਚਣਾ। ਸ਼ਾਇਦ ਉਹ ਹੈਗਾ ਜੀ, ਆਹ ਸ਼ਾਇਦ ਉਹ ਹੈ ਜਿੱਥੇ ਨਾ ਹੱਥਾਂ ਨਾਲ ਰੇਂਗ ਕੇ ਨਹੀਂ ਜਾਂਦੇ ਹੁੰਦੇ ਥੱਲੇ ਨੂੰ, ਉਹ ਤੱਕ ਪਹੁੰਚਣਾ ਜੀ। ਉਹ ਦੇਖੋ ਕਿਆ ਕਰਦੇ, ਉਹ ਇੱਦਾਂ ਇੱਦਾਂ ਟ੍ਰੇਨਿੰਗ ਹੁੰਦੀ, ਉਹ ਟਾਇਰ ਤੇ ਜਾਣਾ ਵਾਰੋ ਵਾਰੀ, ਇਕੱਲੇ ਇਕੱਲੇ ਟਾਇਰ ਤੇ ਪੈਰ ਰੱਖ ਕੇ। ਬੱਚਿਆਂ ਵਾਸਤੇ ਵਧੀਆ ਚੀਜ਼ ਆ। ਉਹ ਛੋਟਾ ਵੀ ਲੱਗਿਆ ਹੋਇਆ, ਉਹ ਕਰਕੇ ਦੱਸਦੇ ਪਏ ਆ, ਦੇਖੋ। ਬਾਕੀ ਆ ਵੀ ਸੇਮ ਉਹੀ ਚੀਜ਼ ਆ, ਮਤਲਬ ਬੱਚਿਆਂ ਦੇ ਇੰਟਰਟੇਨਮੈਂਟ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਆ। ਫਿਰ ਉਹ ਪਰੇ ਵੀ ਹੈਗੀ ਇੱਕ ਚੀਜ਼, ਇੱਦਾਂ ਰੱਸਿਆਂ ਤੇ ਚੜ੍ਹਨਾ ਆ, ਫਿਰ ਪਰਲੀ ਸਾਈਡ ਉਤਰਨਾ ਆ। ਤੇ ਚਲੋ ਦੋਸਤੋ, ਅੱਜ ਦੇ vlog ਚ ਇੰਨਾ ਹੀ, ਮਿਲਦੇ ਤੁਹਾਨੂੰ ਅਗਲੇ vlog ਵਿੱਚ। ਦੱਸੋ ਕਿਵੇਂ ਦਾ ਲੱਗਾ ਇਹ vlog, ਤੇ ਇਹ ਜਗ੍ਹਾ ਤੇ ਕੌਣ ਕੌਣ ਆ ਚੁੱਕਾ ਇਹ ਵੀ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੂੰ ਇਹ ਜਗ੍ਹਾ ਨਵੀਂ ਲੱਗੀ ਜਾਂ ਵਧੀਆ ਲੱਗੇ vlog ਇੱਥੇ ਦੇ, ਜਾਂ ਜਿਹੜੇ ਆਉਣਾ ਚਾਹੁੰਦੇ ਆ, ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸੋ। ਲੋਕਲ ਹੀ ਆਪਣੇ ਹੁਸ਼ਿਆਰਪੁਰ ਤੋਂ ਪੱਚੀ ਤੀਹ ਕਿਲੋਮੀਟਰ ਬਾਟ, ਪੈਂਤੀ ਕਿਲੋਮੀਟਰ ਬਾਟ ਪੈਂਦੀ ਆ, ਜ਼ਿਆਦਾ ਦੂਰ ਤਾਂ ਹੈ ਨਹੀਂਗਾ। ਆ ਸਕਦੇ ਆ ਤੁਸੀਂ। ਸੌ ਰੁਪਏ ਟਿਕਟ ਹੈਗੀ ਇੱਥੇ ਦੀ, ਪਹਿਲਾਂ ਪੰਜਾਹ ਰੁਪਏ ਸੀਗੀ, ਸੌ ਰੁਪਏ ਟਿਕਟ ਹੈਗੀ ਘੁੰਮਣ ਦੀ। ਤੇ ਜੇ ਨਹਾਉਣਾ ਹੈਗਾ ਉੱਥੇ, ਇੰਜੋਏ ਕਰਨਾ ਆ ਪੂਲ ਵਿੱਚ, ਤਾਂ ਸ਼ਾਇਦ ਦੋ ਸੌ ਰੁਪਏ ਟਿਕਟ ਆ, ਇੱਦਾਂ ਆ ਕੁਛ। ਤੇ ਨਹਾਉਣ ਵਾਸਤੇ ਜੇ ਨਹਾਉਣਾ ਹੈਗਾ ਨਾਲ, ਫਿਰ ਪਹਿਲਾਂ ਡੇਢ ਸੌ ਰੁਪਏ ਸੀ, ਹੁਣ ਸ਼ਾਇਦ ਦੋ ਸੌ ਰੁਪਏ, ਇੱਦਾਂ ਕੁਛ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ vlog ਵਿੱਚ ਦੋਸਤੋ। ਤੇ ਪਲੀਜ਼ ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਹੁਣ ਹੌਲੀ ਹੌਲੀ ਅੱਗੇ vlog ਵਧੀਆ ਆ ਰਹੇ, ਤੁਹਾਨੂੰ ਪਤਾ ਹੀ ਆ, ਪਹਿਲਾਂ ਨਾਲੋਂ ਕਾਫੀ ਵਧੀਆ ਆ ਰਹੇ ਆ, ਇੱਦਾਂ ਹੀ ਤੁਹਾਨੂੰ ਮਿਲਿਆ ਕਰਨੇ ਹੁਣ। ਚਲੋ ਮਿਲਦੇ ਆ ਜੀ ਅਗਲੇ vlog 'ਚ, ਬਾਏ ਬਾਏ ਗਾਈਜ਼। ਉਹ ਚੈੱਕ ਕਰੋ ਜੀ, ਉਹ ਦੇਖੋ ਕਿਆ ਕਰਦੇ ਪਏ ਉਹ, ਇੱਦਾਂ ਬਸ ਇੱਦਾਂ ਕਰਕੇ ਉਹ ਪਿੱਛੇ ਚੜ੍ਹ ਰਿਹਾ ਮੁੰਡਾ, ਉਹ ਤੋਂ ਇੱਦਾਂ ਉਤਰਨਾ ਆ।
ਉਹ ਆ ਵਧੀਆ ਆ।